ਮੈਮ, ਮੈਂ ਸੁਣਿਆ ਇੱਥੇ ਥੈਰੇਪੀ ਦੇ ਨਾਲ ਲੋਕਾਂ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ। ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਇੱਥੇ?
ਹਾਂਜੀ ਸਰ, ਇੱਥੇ ਸਰਵਾਈਕਲ ਦਾ, ਡਿਸਕ ਪ੍ਰੋਬਲਮ ਦਾ ਤੇ ਸ਼ੂਗਰ ਹੈ, ਬੀਪੀ, ਜਿਵੇਂ ਕਿਸੇ ਨੂੰ ਪੈਰਾਲਾਈਜ਼ ਪ੍ਰੋਬਲਮ ਹੋ ਜਾਂਦੀ ਹੈ ਜਾਂ ਆਪਣਾ ਬ੍ਰੇਨ 'ਚ ਸਟ੍ਰੋਕ ਵਗੈਰਾ, ਸਭ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ।
ਮੈਂ ਦੇਖਿਆ ਇੱਥੇ ਤੁਸੀਂ ਡਾਂਸ ਕਰਵਾ ਰਹੇ ਸੀ ਲੋਕਾਂ ਨੂੰ, ਉਹ ਕੀ ਪ੍ਰੋਸੈਸ ਹੈ?
ਹਾਂਜੀ ਸਰ, ਡਾਂਸ ਕਰਵਾਉਂਦੇ ਹਾਂ ਕਿ ਹੁਣ ਅੱਜ ਕੱਲ੍ਹ ਹਰ ਕੋਈ ਡਿਪਰੈਸ਼ਨ ਤੇ ਸਟ੍ਰੈਸ ਦਾ ਮਰੀਜ਼ ਹੈ, ਠੀਕ ਹੈ ਜੀ। ਜਦੋਂ ਇੱਥੇ ਆਉਂਦੇ ਨੇ, ਉਹ ਪੂਰਾ ਇੰਜੋਏ ਉਹਨਾਂ ਨੂੰ ਕਰਵਾਇਆ ਜਾਂਦਾ ਹੈ ਤੇ ਉਹਨਾਂ ਨੂੰ ਪੂਰੇ ਤੇ ਡਾਂਸ ਵੀ ਕਰਵਾਇਆ ਜਾਂਦਾ, ਐਕਸਰਸਾਈਜ਼ ਕਰਵਾਈ ਜਾਂਦੀ ਹੈ। ਉਹਨਾਂ ਨਾਲ ਬਿਲਕੁਲ ਖੁਸ਼ ਤੇ ਮਜ਼ਾਜ ਰੱਖਿਆ ਜਾਂਦਾ ਬਿਲਕੁਲ ਜੀ। ਜੋ ਹੀਟਿੰਗ ਦਿੰਦਾ ਹੈ, ਠੀਕ ਹੈ, ਉਹ ਬੈੱਡ ਦੇ ਵਿੱਚੋਂ ਐਫ ਆਈ ਰੇਂਜ ਨਿਕਲਦੀ ਆ ਜੋ ਸਾਡੀ ਬਲੋਕ ਨਸਾਂ ਨੂੰ ਖੋਲ੍ਹਦੀ ਆ। ਜਦੋਂ ਰੈਗੂਲਰ ਥੈਰੇਪੀ ਲੈਣਗੇ, ਉਹਨਾਂ ਦੀ ਜਿਹੜੀ ਬਲੋਕ ਨਸਾਂ ਨੇ ਉਹ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ।
ਲੱਕ ਦਾ ਮੇਰਾ ਲੱਕ ਦਰਦ ਕਰਦਾ ਸੀਗਾ, ਪੇਟ ਗੈਸ ਸੀਗੀ, ਕਬਜ਼ ਸੀਗੀ ਤੇ ਬੀਪੀ ਸੀਗਾ।
ਸੋ ਪੰਜ ਛੇ ਮਹੀਨੇ ਤੋਂ ਤੁਸੀਂ ਇੱਥੇ ਆ ਰਹੇ ਹੋ, ਤੁਹਾਨੂੰ ਫਰਕ ਪੈ ਰਿਹਾ?
ਬਹੁਤ ਫਰਕ ਪਿਆ ਜੀ। ਮੈਂ ਫਿਰ, ਅਹ, ਲੇਕਿਨ ਨੱਬੇ ਪਰਸੈਂਟ ਫਰਕ ਪਿਆ। ਲੱਕ ਦਰਦ ਤਾਂ ਬਾਹਲਾ ਹੀ ਬਿਲਕੁਲ ਹੀ ਠੀਕ ਹੋ ਗਿਆ। ਪੇਟ ਕਬਜ਼ ਸੀਗੀ, ਕਬਜ਼ ਵੀ ਠੀਕ ਹੋ ਗਈ ਹੈ।
ਨਮਸਤੇ ਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ। ਹਾਂਜੀ।
ਮੈਮ, ਮੈਂ ਸੁਣਿਆ ਇੱਥੇ ਥੈਰੇਪੀ ਦੇ ਨਾਲ ਲੋਕਾਂ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ। ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਇੱਥੇ?
ਹਾਂਜੀ ਸਰ, ਇੱਥੇ ਸਰਵਾਈਕਲ ਦਾ, ਡਿਸਕ ਪ੍ਰੋਬਲਮ ਦਾ ਤੇ ਸ਼ੂਗਰ ਹੈ, ਬੀਪੀ, ਜਿਵੇਂ ਕਿਸੇ ਨੂੰ ਪੈਰਾਲਾਈਜ਼ ਪ੍ਰੋਬਲਮ ਹੋ ਜਾਂਦੀ ਹੈ ਜਾਂ ਆਪਣਾ ਬ੍ਰੇਨ 'ਚ ਸਟ੍ਰੋਕ ਵਗੈਰਾ, ਸਭ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਹਾਂਜੀ ਸਰ।
ਜੀ, ਸੋ ਮੈਮ ਕੀ ਪ੍ਰੋਸੈਸ ਕੀ ਹੈ? ਜੇ ਕਿਸੇ ਨੇ ਆਣਾ ਹੈ ਤਾਂ ਕੋਈ ਅ, ਮਤਲਬ ਹਰ ਕੋਈ ਆ ਸਕਦਾ ਹੈ ਜਾਂ ਫਿਰ ਕੋਈ ਅ, ਪ- ਅ, ਪਾਬੰਦੀਆਂ ਵੀ ਹੈਗੀਆਂ ਨੇ ਕਿ ਇਹਨਾਂ ਦਾ ਇਲਾਜ ਜਿਹੜਾ ਇੱਥੇ ਨਹੀਂ ਹੋਏਗਾ?
ਨਹੀਂ ਸਰ, ਹਰ ਕੋਈ ਆ ਸਕਦਾ ਹੈ, ਬਟ ਜਿਵੇਂ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਸ਼ੂਗਰ ਹੈ, ਬੀਪੀ ਹੈ, ਅੱਜ ਦੇ ਸਮੇਂ 'ਚ ਜਿੰਨੀਆਂ ਵੀ ਪ੍ਰੋਬਲਮਾਂ ਸਾਨੂੰ ਹੋ ਰਹੀਆਂ, ਸਾਡੇ ਗਲਤ ਲਾਈਫ ਸਟਾਈਲ ਕਰਕੇ ਹੋ ਰਹੀਆਂ ਨੇ, ਠੀਕ ਹੈ ਜੀ। ਜਦੋਂ ਕੋਈ ਪਹਿਲੀ ਵਾਰ ਆਉਂਦਾ ਹੈ, ਉਹਨੂੰ ਥੋੜ੍ਹਾ ਜਿਹਾ ਅਸੀਂ ਵੇਟਿੰਗ ਕਰਵਾਉਂਦੇ ਹਾਂ, ਉਸ ਤੋਂ ਬਾਅਦ ਉਹਨਾਂ ਦੀ ਐਕਸਰਸਾਈਜ਼ ਕਰਵਾਉਂਦੇ ਹਾਂ, ਠੀਕ ਹੈ ਜੀ। ਥੋੜ੍ਹੀ ਬੋਡੀ ਵਾਰਮ ਹੋਣੀ ਸ਼ੁਰੂ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਨੂੰ ਥੈਰੇਪੀ ਲਈ ਲਿਜਾਇਆ ਜਾਂਦਾ ਹੈ ਥੈਰੇਪੀ। ਹਾਂਜੀ ਸਰ।
ਮੈਂ ਦੇਖਿਆ ਇੱਥੇ ਤੁਸੀਂ ਡਾਂਸ ਕਰਵਾ ਰਹੇ ਸੀ ਲੋਕਾਂ ਨੂੰ, ਉਹ ਕੀ ਪ੍ਰੋਸੈਸ ਹੈ?
ਹਾਂਜੀ ਸਰ, ਡਾਂਸ ਕਰਵਾਉਂਦੇ ਹਾਂ ਕਿ ਹੁਣ ਅੱਜ ਕੱਲ੍ਹ ਹਰ ਕੋਈ ਡਿਪਰੈਸ਼ਨ ਤੇ ਸਟ੍ਰੈਸ ਦਾ ਮਰੀਜ਼ ਹੈ, ਠੀਕ ਹੈ ਜੀ। ਜਦੋਂ ਇੱਥੇ ਆਉਂਦੇ ਨੇ, ਉਹ ਪੂਰਾ ਇੰਜੋਏ ਉਹਨਾਂ ਨੂੰ ਕਰਵਾਇਆ ਜਾਂਦਾ ਹੈ ਤੇ ਉਹਨਾਂ ਨੂੰ ਪੂਰੇ ਤੇ ਡਾਂਸ ਵੀ ਕਰਵਾਇਆ ਜਾਂਦਾ, ਐਕਸਰਸਾਈਜ਼ ਕਰਵਾਈ ਜਾਂਦੀ ਹੈ। ਉਹਨਾਂ ਨਾਲ ਬਿਲਕੁਲ ਖੁਸ਼ ਤੇ ਮਜ਼ਾਜ ਰੱਖਿਆ ਜਾਂਦਾ ਬਿਲਕੁਲ ਜੀ। ਹਾਂਜੀ।
ਉਹਦੇ ਨਾਲ ਹੁੰਦਾ ਕੀ ਹੈ? ਵਾਰਮ ਅਪ ਕਹਿ ਲਈਏ ਜਾਂ ਫਿਰ ਮਾਈਂਡ ਫਰੈਸ਼ ਕਹਿ ਲਈਏ?
ਜੀ, ਮਾਈਂਡ ਵੀ ਫਰੈਸ਼ ਵੀ ਹੋ ਜਾਂਦਾ ਹੈ, ਖੁਸ਼ ਵੀ ਹੋ ਜਾਂਦੇ ਨੇ ਤੇ ਉਹਨਾਂ ਦੀ ਬੋਡੀ ਵਾਰਮ ਹੋ ਜਾਂਦੀ ਹੈ। ਕਿਉਂਕਿ ਅੱਜ ਕੱਲ੍ਹ ਦੇ ਸਮੇਂ 'ਚ ਜਿੰਨੀਆਂ ਵੀ ਸਾਨੂੰ ਪ੍ਰੋਬਲਮ ਹੋ ਰਹੀਆਂ, ਕਿਉਂਕਿ ਜਦੋਂ ਸਾਡੇ ਬਲੱਡ ਦੀ ਤਾਸੀਰ ਗਰਮ ਹੋਣੀ ਸ਼ੁਰੂ ਹੁੰਦੀ ਹੈ, ਜਦੋਂ ਅਸੀਂ ਉਹਨਾਂ ਨੂੰ ਬੈੱਡ 'ਤੇ ਬੈੱਡ ਦੀ ਥੈਰੇਪੀ ਦਿੰਦੇ ਹਾਂ ਤਾਂ ਉਹ ਬੜੇ ਤਰੀਕੇ ਮਤਲਬ ਕਿ ਬੜੀ ਜਲਦੀ ਉਹਨਾਂ ਦੀ ਬਿਮਾਰੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਤੇ ਮੈਮ, ਪ੍ਰੋਸੈਸ ਸ਼ੁਰੂਆਤ ਕਿਵੇਂ ਹੁੰਦੀ? ਜਿਵੇਂ ਇੱਕ ਪੇਸ਼ੈਂਟ ਆਇਆ, ਤੁਸੀਂ ਉਸ ਦੇ ਨਾਲ ਗੱਲਬਾਤ ਕਰਦੇ ਹੋ ਕਿ ਪ੍ਰੋਬਲਮ ਕੀ ਹੈ, ਉਸ ਨੂੰ ਜਾਣਦੇ ਹੋ, ਉਸ ਤੋਂ ਬਾਅਦ ਜਿਹੜਾ ਥੈਰੇਪੀ ਦਿੱਤੀ ਜਾਂਦੀ ਹੈ?
ਹਾਂਜੀ ਸਰ, ਪਹਿਲਾਂ ਉਹਨਾਂ ਨੂੰ ਅਸੀਂ ਪੁੱਛਦੇ ਹਾਂ ਕਿ ਉਹਨਾਂ ਨੂੰ ਅੱਛੀ ਤਰ੍ਹਾਂ ਸਾਡਾ ਸਟਾਫ ਗਾਈਡ ਕਰਦਾ ਹੈ ਕਿ ਉਹਨਾਂ ਨੂੰ ਪ੍ਰੋਬਲਮ ਕਿੰਨੇ ਚਿਰ ਤੋਂ ਹੈ, ਕਿ ਉਹਨਾਂ ਨੇ ਕਿੰਨੀ ਮੈਡੀਸਨ ਖਾਧੀ ਹੈ ਜਾਂ ਕਿੱਥੋਂ ਉਹਨਾਂ ਨੇ ਇਲਾਜ ਕਰਵਾਇਆ, ਕਿ ਉਹਨਾਂ ਨੂੰ ਕਿੰਨੀ ਪ੍ਰੋਬਲਮ ਹੈਗੀ ਹੈ, ਕਿੰਨੇ ਚਿਰ ਤੋਂ ਹੈਗੀ ਹੈ। ਉਸ ਤਰੀਕੇ ਨਾਲ ਉਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਗਾਈਡ ਕਰਕੇ ਉਹਨਾਂ ਨੂੰ ਥੈਰੇਪੀ ਦਾ ਟ੍ਰੀਟਮੈਂਟ ਦਿੱਤਾ ਜਾਂਦਾ। ਹਾਂਜੀ।
ਥੈਰੇਪੀ ਦਾ ਪ੍ਰੋਸੀਜਰ ਕਿਵੇਂ ਸ਼ੁਰੂ ਹੁੰਦਾ? ਕੀ ਕੁਝ ਉੱਥੇ ਜਦੋਂ ਅ, ਕੋਈ ਪੇਸ਼ੈਂਟ ਥੈਰੇਪੀ ਕਰਵਾਉਣ ਲੱਗਦਾ ਤਾਂ ਕੀ ਕੁਝ ਹੁੰਦਾ ਹੈ ਉਸ ਮਸ਼ੀਨ ਦੇ ਵਿੱਚ?
ਸਰ, ਬਿਲਕੁਲ ਨੈਚੁਰਲ ਤਰੀਕੇ ਨਾਲ ਇਹ ਇਲਾਜ ਹੁੰਦਾ ਹੈ। ਸਿਰਫ ਉਹਨਾਂ ਨੂੰ ਉੱਥੇ ਬੈੱਡ 'ਤੇ ਅਸੀਂ ਲਟਾ ਦੇਣਾ, ਬੈੱਡ ਦੇ ਨੀਚੇ ਇੱਕ ਰੋਲਰ ਚੱਲਦਾ ਹੈ ਜੋ ਹੀਟਿੰਗ ਦਿੰਦਾ ਹੈ, ਠੀਕ ਹੈ। ਉਹ ਬੈੱਡ ਦੇ ਨੀਚੇ ਐਫ I range ਨਿਕਲਦੀ ਆ ਜੋ ਸਾਡੀ ਬਲੋਕ ਨਸਾਂ ਨੂੰ ਖੋਲ੍ਹਦੀ ਆ। ਜਦੋਂ ਰੈਗੂਲਰ ਥੈਰੇਪੀ ਲੈਣਗੇ, ਉਹਨਾਂ ਦੀ ਜਿਹੜੀ ਬਲੋਕ ਨਸਾਂ ਨੇ ਉਹ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਬਲੱਡ ਦਾ ਸੰਚਾਰ, ਕੋਈ ਬਿਮਾਰੀ ਹੈ, ਬਲੱਡ ਰੁਕੇ ਤੇ ਹੀ ਬਿਮਾਰੀ ਸਾਨੂੰ ਆਉਂਦਾ ਜਾਂ ਬਲੱਡ ਸਾਡਾ ਗਾੜਾ ਹੋਣਾ ਸ਼ੁਰੂ ਹੁੰਦਾ ਤਾਂ ਸਾਨੂੰ ਬਿਮਾਰੀ ਆਉਂਦੀ ਹੈ। ਬਲੱਡ ਜਦੋਂ ਉਹਨਾਂ ਦੇ ਰੋਲਰ ਦੀ ਥੈਰੇਪੀ ਦਿੱਤੀ ਜਾਂਦੀ ਆ ਅਤੇ ਬਲੱਡ ਦੀ ਜਿਹੜੀਆਂ ਬਲੋਕੇਜ ਹੈ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ, ਜੋ ਗੰਦਗੀ ਆ ਉਹ ਉਲਟੀ ਵਗੈਰਾ, ਲੂਜ ਮੋਸ਼ਨ ਵਗੈਰਾ ਦੇ ਰਾਹੀਂ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਉਹਨਾਂ ਦਾ ਬਿਮਾਰੀ ਦਾ ਇਲਾਜ ਕੀਤਾ ਜਾਂਦਾ।
ਸੋ ਮੈਮ, ਜਿਵੇਂ ਲੋਕ ਥੈਰੇਪੀ ਕਰਵਾਉਣ ਦੇ ਲਈ ਆਉਂਦੇ ਨੇ ਤਾਂ ਕਿੰਨਾ ਟਾਈਮ ਉਹਨਾਂ ਨੂੰ ਇੱਥੇ ਥੈਰੇਪੀ ਕਰਵਾਉਣੀ ਪਏਗੀ, ਕਿੰਨੇ ਦਿਨ?
ਹਾਂਜੀ ਸਰ, ਇੱਥੇ ਅਸੀਂ ਵੈਸੇ ਚਾ ਅਸੀਂ ਚਾਰ ਮਹੀਨੇ ਦੀ ਥੈਰੇਪੀ ਕਹਿੰਦੇ ਹਾਂ ਕਿ ਇੱਕ ਸੌ ਵੀਹ ਦਿਨ ਦੀ ਥੈਰੇਪੀ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਸੌ ਵੀਹ ਦੀ ਥੈਰੇਪੀ ਦੇ ਨਾਲ ਉਹਨਾਂ ਦੇ ਜਿਹੜਾ ਬਲੱਡ ਹੈ ਬਿਲਕੁਲ ਨਵਾਂ ਬਣਨਾ ਸ਼ੁਰੂ ਹੋ ਜਾਂਦਾ ਹੈ। ਸੋ ਜੋ ਬਲੱਡ ਦੇ ਵਿੱਚ ਗੰਦਗੀ ਹੈ ਉਹ ਨਿਕਲਣੀ ਸ਼ੁਰੂ ਹੋ ਜਾਂਦੀ ਹੈ ਅਤੇ ਬਿਮਾਰੀ ਹੀ ਬਲੱਡ ਦੀ ਗੰਦਗੀ ਹੈ। ਜਦੋਂ ਗੰਦਗੀ ਨਿਕਲ ਗਈ, ਬਲੱਡ ਦਾ ਸੰਚਾਰ ਬਿਲਕੁਲ ਸਹੀ ਤਰ੍ਹਾਂ ਚੱਲਣਾ ਸ਼ੁਰੂ, ਬਿਮਾਰੀ ਆਟੋਮੈਟਿਕ ਹੀ ਠੀਕ ਹੋਣਾ ਸ਼ੁਰੂ ਹੋ ਜਾਂਦੀ ਹੈ।
ਤੇ ਜਦੋਂ ਕਿਸੇ ਨੇ ਇੱਕ ਸੌ ਵੀਹ ਦਿਨ ਥੈਰੇਪੀ ਕਰਵਾਉਣ ਦੇ ਲਈ ਆਉਣਾ ਤਾਂ ਉਹਨੂੰ ਪੈਸੇ ਕਿੰਨੇ ਦੇਣੇ ਪੈਣਗੇ?
ਸਰ, ਕੋਈ ਪੈਸਾ ਨਹੀਂ ਹੈ, ਫ੍ਰੀ ਆਫ ਕੋਸਟ ਹੈ। ਜਦੋਂ ਮਰਜ਼ੀ, ਜਿੰਨਾ ਮਰਜ਼ੀ ਚਿਰ ਥੈਰੇਪੀ ਲੈਣ।
ਤੇ ਜਿੰਨੇ ਮਰਜ਼ੀ ਟਾਈਮ ਉਹਨਾਂ ਨੂੰ ਥੈਰੇਪੀ ਕਰਵਾਉਣੀ ਹੈ, ਫ੍ਰੀ ਹੈ ਬਿਲਕੁਲ?
ਫ੍ਰੀ, ਬਿਲਕੁਲ ਜੀ, ਫ੍ਰੀ, ਹਾਂਜੀ, ਬਿਲਕੁਲ ਫ੍ਰੀ।
ਜੀ। ਕਿਹੜੀ ਕਿਹੜੀ ਬਿਮਾਰੀ ਲੈ ਕੇ ਲੋਕ ਆਉਂਦੇ ਨੇ ਤੇ ਕਿੱਥੋਂ ਕਿੱਥੋਂ ਦੇ ਲੋਕ ਆ ਰਹੇ ਨੇ?
ਸਰ, ਸਾਡੇ ਇੱਥੋਂ ਆਪਣੇ ਨਜ਼ਦੀਕ ਤੇ ਕੋਚਰ ਮਾਰਕੀਟ ਤੋਂ, ਜਵਾਹਰ ਕੈਂਪ ਤੋਂ ਅਤੇ ਹੈਬੋਵਾਲ ਤੋਂ, ਕਾਫੀ ਕਾਫੀ ਦੂਰੋਂ ਵੀ ਲੋਕ ਆਪਣੇ ਲੋਕਲ ਦੇ ਬਹੁਤ ਜ਼ਿਆਦਾ ਦੂਰੋਂ ਆ ਰਹੇ। ਹਾਂਜੀ ਸਰ।
ਤੇ ਮੈਮ, ਕਿੰਨਾ ਟਾਈਮ ਜਿਹੜਾ ਉਹਨਾਂ ਨੂੰ ਵੇਟ ਕਰਨੀ ਪਏਗੀ ਇੱਥੇ ਜਦੋਂ ਥੈਰੇਪੀ ਲੈਣ ਆਉਣਾ ਤਾਂ ਕਿੰਨਾ ਸਮਾਂ ਕੱਢ ਕੇ ਆਉਣ?
ਸਰ, ਇੱਕ ਡੇਢ ਘੰਟਾ ਤਾਂ ਲੱਗ ਹੀ ਜਾਂਦਾ, ਕਿਉਂਕਿ ਚਾਲੀ ਮਿੰਟ ਦੀ ਥੈਰੇਪੀ ਹੁੰਦੀ ਆ, ਦਸ ਪੰਦਰਾਂ ਮਿੰਟ ਅਸੀਂ ਮੈਡੀ ਥੈਰੇਪੀ ਦਿੰਦੇ ਹਾਂ ਅਤੇ ਅੱਧਾ ਘੰਟਾ ਪੌਣਾ ਘੰਟਾ ਨੂੰ ਵੇਟ ਕਰਨ ਵਾਸਤੇ ਕਮ ਸੇ ਕਮ ਡੇਢ ਦੋ ਘੰਟੇ ਲੱਗ ਜਾਂਦੇ ਆ।
ਕੋਈ ਦਵਾਈ ਵੀ ਦਿੱਤੀ ਜਾਂਦੀ ਤੁਹਾਡੇ ਵੱਲੋਂ?
ਨਹੀਂ ਸਰ, ਕੋਈ ਦਵਾਈ ਨਹੀਂ, ਕੋਈ ਮੈਡੀਸਨ ਨਹੀਂ, ਕੋਈ ਇੰਜੈਕਸ਼ਨ ਨਹੀਂ, ਕੋਈ ਆਪਰੇਸ਼ਨ ਦਾ ਨਹੀਂ, ਕੁਛ ਨਹੀਂ।
ਓਨਲੀ ਨੈਚੁਰਲ ਤਰੀਕੇ ਦੇ ਨਾਲ ਥੈਰੇਪੀ ਕੀਤੀ ਜਾ ਰਹੀ ਹੈ?
ਬਿਲਕੁਲ। ਹਾਂਜੀ, ਬਿਲਕੁਲ ਨੈਚੁਰਲ ਤਰੀਕੇ ਨਾਲ ਉਹਨਾਂ ਦੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ।
ਤੇ ਮੈਮ, ਸਮਾਂ ਕੀ ਰਹਿਣ ਵਾਲਾ ਹੈ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇੱਥੇ ਲੋਕ ਆ ਸਕਦੇ ਨੇ?
ਸਰ, ਸਾਡਾ ਸੈਂਟਰ ਅੱਠ ਵਜੇ ਖੁੱਲ੍ਹ ਜਾਂਦਾ ਅਤੇ ਸਾਢੇ ਪੰਜ ਵਜੇ ਤੱਕ ਅਸੀਂ ਇੱਥੇ ਆਉਂਦੇ ਹਾਂ। ਪੰਜ ਵਜੇ ਸਾਡਾ ਲਾਸਟ ਬੈਚ ਹੁੰਦਾ। ਹਾਂਜੀ।
ਸੱਤੋਂ ਦਿਨ ਖੁੱਲ੍ਹਾ ਹੈ ਜਾਂ ਕਿਸੇ ਦਿਨ ਛੁੱਟੀ ਵੀ ਹੁੰਦੀ ਹੈ?
ਸਿਰਫ ਸੰਡੇ ਨੂੰ ਕਲੋਜ਼ ਹੁੰਦਾ। ਹਾਂਜੀ, ਬਾਕੀ ਛੇ ਦਿਨ ਅਸੀਂ ਥੈਰੇਪੀ ਦਿੰਦੇ ਹਾਂ।
ਤੇ ਜੇ ਕਿਸੇ ਨੇ ਆਉਣਾ ਇੱਥੇ ਥੈਰੇਪੀ ਕਰਵਾਉਣ ਦੇ ਲਈ ਤਾਂ ਲੋਕੇਸ਼ਨ ਜਿਹੜੀ ਹੈ ਜ਼ਰੂਰ ਦੱਸ ਦਿਓ।
ਸਰ, ਲੁਧਿਆਣਾ, ਭਾਰਤ ਨਗਰ ਚੌਂਕ, ਈ ਐਸ I hospital ਦੇ ਆਪੋਜ਼ਿਟ ਫਸਟ ਫਲੋਰ 'ਤੇ ਸਾਡਾ ਥੈਰੇਪੀ ਸੈਂਟਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਾਲ ਗੋਪਾਲ ਹੈ ਜੀ।
ਅਹ ਕੀ ਤਕਲੀਫ ਕੀ ਹੈ ਤੁਹਾਨੂੰ?
ਸਰ, ਮੇਰੇ ਨਾ ਅ, ਪਿੰਨੀਆਂ ਅ, ਮੋ- ਗੋਡੇ ਥੱਲੇ ਪਿੰਨੀਆਂ ਨਾ ਦੁਖਦੀਆਂ ਸੀ, ਥੋੜਾ ਚੱਲਦਾ ਸੀ ਨਾ, ਮੈਂ ਥੋੜ੍ਹੀ ਥਕਾਵਟ ਮਹਿਸੂਸ ਕਰਦਾ ਸੀਗਾ।
ਜੀ।
ਕਿੰਨੇ ਸਮੇਂ ਤੋਂ ਇਹ ਪ੍ਰੋਬਲਮ ਰਹਿ ਰਹੀ ਸੀ ਤੁਹਾਨੂੰ?
ਇਹ ਹੈਗੀ ਤਿੰਨ ਚਾਰ ਮਹੀਨੇ ਤੋਂ ਸੀ ਜੀ।
ਤਿੰਨ ਚਾਰ ਮਹੀਨੇ ਤੋਂ।
ਹਾਂ।
ਤੇ ਇੱਥੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦੇ?
ਅੱਜ ਪਹਿਲਾ ਦਿਨ ਹੀ ਹੈ ਮੇਰਾ ਜੀ।
ਪਹਿਲਾ ਦਿਨ ਹੈ। ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ?
ਹਾਂ, ਠੀਕ ਲੱਗ ਰਿਹਾ ਜੀ।
ਫਰਕ ਫਰਕ ਲੱਗ ਰਿਹਾ ਥੋੜਾ?
ਨਾਲ ਜਿਹੜਾ ਸਟਾਫ ਨੇ ਨਾ ਅੱਛੀ ਤਰ੍ਹਾਂ ਡ- ਸਮਝਾਇਆ ਮੈਨੂੰ, ਜੋ ਪੁੱਛਿਆ ਗਿਆ। ਵੈਸੇ ਆਪਣੇ ਆਪ ਹੀ ਦੱਸਦੀ ਸੀ ਜੋ- ਜੋ ਪੁੱਛ ਗਏ ਸੀ।
ਜੀ ਜੀ ਸੋ ਪੈਸੇ ਵੀ ਲਿੱਤੇ ਜਾਂਦੇ ਨੇ ਇਹਨਾਂ ਦੇ ਵੱਲੋਂ?
ਨਾ, ਕੋਈ ਪੈਸਾ ਨਹੀਂ ਲਿੱਤਾ ਜੀ।
ਫ੍ਰੀ ਕੀਤੀ ਜਾ ਰਹੀ ਹੈ?
ਫ੍ਰੀ ਕੀਤੀ ਜਾ ਰਹੀ ਹੈ ਤੇ ਹਰ ਕਈ ਬੰਦੇ ਆ ਕੇ ਮੈਨੂੰ ਪੁੱਛਿਆ, ਤਕਲੀਫ ਪੁੱਛੀ ਹੈ ਤੇ ਉਹਦੇ ਹਿਸਾਬ ਨਾਲ ਉਹਨਾਂ ਨੇ ਹਰ ਕੋਆਪਰੇਟ ਕਰਦੇ ਪਏ, ਹਰ ਗੱਲ ਧਿਆਨ ਨਾਲ ਸੁਣਦੇ ਪਏ ਆ।
ਸਰ, ਕੀ ਨਾਮ ਹੈ ਜੀ ਤੁਹਾਡਾ?
ਪਲਵਿੰਦਰ ਸਿੰਘ।
ਅ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆ ਰਹੇ ਹੋ ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਤਕਰੀਬਨ ਤਕਰੀਬਨ ਛੇ ਮਹੀਨੇ ਤੋਂ ਆ ਰਿਹਾ ਜੀ। ਲੱਕ ਦਾ ਮੇਰਾ ਲੱਕ ਦਰਦ ਕਰਦਾ ਸੀਗਾ, ਪੇਟ ਗੈਸ ਸੀਗੀ, ਕਬਜ਼ ਸੀਗੀ ਤੇ ਬੀਪੀ ਸੀਗਾ।
ਸੋ ਪੰਜ ਛੇ ਮਹੀਨੇ ਤੋਂ ਤੁਸੀਂ ਇੱਥੇ ਆ ਰਹੇ ਹੋ, ਤੁਹਾਨੂੰ ਫਰਕ ਪੈ ਰਿਹਾ?
ਬਹੁਤ ਫਰਕ ਪਿਆ ਜੀ। ਮੈਂ ਫਿਰ, ਅਹ, ਲੇਕਿਨ ਨੱਬੇ ਨੱਬੇ ਪਰਸੈਂਟ ਫਰਕ ਪਿਆ। ਲੱਕ ਦਰਦ ਤਾਂ ਬਾਹਲਾ ਹੀ ਬਿਲਕੁਲ ਹੀ ਠੀਕ ਹੋ ਗਿਆ। ਪੇਟ ਕਬਜ਼ ਸੀਗੀ, ਕਬਜ਼ ਵੀ ਠੀਕ ਹੋ ਗਈ ਹੈ।
ਜੀ ਜੀ ਸੋ ਕੋਈ ਪੈਸੇ ਵੀ ਲਿੱਤੇ ਜਾਂਦੇ ਨੇ ਇਹਦੇ?
ਨਹੀਂ ਜੀ, ਪੈਸਾ ਕੋਈ ਨਹੀਂ ਲੈਂਦਾ, ਫ੍ਰੀ ਆ, ਡੇਲੀ ਆਈਦਾ ਤੇ ਕੋਈ
ਕਿੰਨਾ ਟਾਈਮ ਤੁਹਾਨੂੰ ਇੱਥੇ ਥੈਰੇਪੀ ਲੈਣੀ ਪੈਂਦੀ ਹੈ? ਕਿੰਨੇ ਟਾਈਮ ਵਾਸਤੇ ਇੱਥੇ ਆਉਣਾ ਪੈਂਦਾ?
ਚਾਲੀ ਮਿੰਟ ਤਾਂ ਬੈੱਡ ਦੀ ਆ ਤੇ ਦਸ ਮਿੰਟ ਦਸ ਪੰਦਰਾਂ ਮਿੰਟ ਉਹਦੀ ਆ ਦੂਜੀ ਮੈਟ ਦੀ ਆ।
ਸੋ ਸਟਾਫ ਕਿਸ ਤਰੀਕੇ ਦੇ ਨਾਲ ਤੁਹਾਨੂੰ ਡੀਲ ਕਰਦਾ ਇੱਥੇ?
ਬਹੁਤ ਬਹੁਤ ਕੋਆਪਰੇਟਿਵ ਕੋਆਪਰੇਟਿਵ ਸਟਾਫ ਇਹਨਾਂ ਦਾ, ਜਿੰਨਾ ਕਹਿ ਦਈਏ ਉਹਨਾਂ ਕ- ਤਾਰੀਫ ਬਹੁਤ ਤਾਰੀਫ ਕਰਦੀ ਹੈ ਜਿੰਨੀ ਉਨੀ ਕਮ ਹੈ। ਤੇ ਮਤਲਬ
ਸੋ ਜਦੋਂ ਤੁਸੀਂ ਇਸ ਬੈੱਡ ਦੇ ਉੱਤੇ ਲੇਟਦੇ ਹੋ, ਥੈਰੇਪੀ ਕਰਵਾਉਂਦੇ ਹੋ, ਤਾਂ ਕੀ ਕੁਝ ਮਤਲਬ ਤੁਹਾਨੂੰ ਫੈਸਿਲਿਟੀ ਮਿਲਦੀ ਹੈ ਇੱਥੇ?
ਇੱਥੇ ਆ ਕੇ ਸਾਨੂੰ ਪੁੱਛਦੇ ਆ ਕੋਈ ਤਕਲੀਫ ਤਾਂ ਨਹੀਂ, ਕੋਈ ਬ- ਜ਼ਿਆਦਾ ਬੁਖਾਰ ਤਾਂ ਨਹੀਂ ਹੋਇਆ, ਕੋਈ ਹੋਰ ਜ਼ਿਆਦਾ ਦਰਦ ਤਾਂ ਨਹੀਂ ਵਧੀ, ਇਹ ਸਾਰਾ ਅਹ, ਪੁੱਛਦੇ ਆ।
ਸੋ ਜੇ ਤੁਹਾਨੂੰ ਵੀ ਡਿਸਕ ਪੇਨ ਹੈ, ਬੈਕ ਪੇਨ ਜਾਂ ਫਿਰ ਸਰਵਾਈਕਲ ਕਿਸੇ ਵੀ ਤਰ੍ਹਾਂ ਦੀ ਪੇਨ ਹੈ, ਤਾਂ ਤੁਸੀਂ ਵੀ ਥੈਰੇਪੀ ਦੇ ਨਾਲ ਨੈਚੁਰਲ ਤਰੀਕੇ ਦੇ ਨਾਲ ਠੀਕ ਹੋਣਾ ਚਾਹੁੰਦੇ ਹੋ ਤਾਂ ਇਸ ਥੈਰੇਪੀ ਸੈਂਟਰ ਦੇ ਉੱਤੇ ਬਿਲਕੁਲ ਫ੍ਰੀ ਦੇ ਵਿੱਚ ਇਲਾਜ ਕੀਤਾ ਜਾ ਰਿਹਾ, ਚਾਹੇ ਜਿੰਨਾ ਵੀ ਸਮਾਂ ਲੱਗੇ। ਇਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਪਹਿਲਾਂ ਜਦੋਂ ਕੋਈ ਮਰੀਜ਼ ਇੱਥੇ ਆਉਂਦਾ ਹੈ ਤਾਂ ਉਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਸ ਦੀ ਪਰੇਸ਼ਾਨੀ ਜਿਹੜੀ ਹੈ ਉਹ ਸੁਣੀ ਜਾਂਦੀ ਹੈ, ਉਸ ਤੋਂ ਬਾਅਦ ਉਹਨੂੰ ਥੈਰੇਪੀ ਜਿਹੜੀ ਦਿੱਤੀ ਜਾਂਦੀ ਹੈ। ਸੋ ਥੈਰੇਪੀ ਜੇਕਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਫ੍ਰੀ ਦੇ ਵਿੱਚ ਤੁਸੀਂ ਥੈਰੇਪੀ ਲੈ ਸਕਦੇ ਹੋ। ਸਮਾਂ ਤੇ ਲੋਕੇਸ਼ਨ ਇਹਨਾਂ ਨੇ ਦੱਸ ਦਿੱਤੀ ਹੈ ਕਿੱਥੇ ਤੁਸੀਂ ਆਣਾ। ਜੇਕਰ ਤੁਹਾਡੇ ਕਿਸੇ ਫਰੈਂਡ ਨੂੰ, ਰਿਸ਼ਤੇਦਾਰ ਨੂੰ, ਕਿਸੇ ਨੂੰ ਤਕਲੀਫ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਦਾ ਵੀ ਜਿਹੜਾ ਭਲਾ ਹੋ ਸਕੇ ਤੇ ਉਹ ਆਪਣੀ ਬਿਮਾਰੀ ਤੋਂ ਨਿਜਾਤ ਪਾ ਸਕਣ।